ਕਰੂਗਾ।
ਹੋਰ।
ਇਹ ਬਾਬਾ ਵੀਰ, ਇਹ ਜਦੋਂ ਬਹੂ ਦੇ ਦਿੰਦੇ ਨੇ ਕਿ ਦੂਜੇ ਨੂੰ ਵਿਆਹ?
ਕਲੰਨਾ, ਬਹੂ ਨਹੀਂ ਦਿੰਦੇ ਹੁੰਦੇ।
ਹਾਂ।
ਜੇ ਹਾਂ, ਲੜ ਲਾ ਦਿੰਦੇ ਨੇ ਛੋਟੇ ਦੇ।
ਪੱਗ ਦਿੰਦੇ ਹੁੰਦੇ ਨੇ।
ਇਹ ਪੁਰਾਣਿਆਂ ਬੰਦਿਆਂ ਦੀਆਂ ਚਲਾਈਆਂ ਹੋਈਆਂ ਰੀਤਾਂ ਨੇ।
ਹਾਂ।
ਜੇ ਇੱਕ ਘਰ 'ਚ ਦੋ ਭਾਈ ਹੋਣ, ਹੈਂ, ਵੱਡਾ ਮਰ ਗਿਆ, ਛੋਟਾ ਕੁਆਰਾ।
ਹਾਂ, ਹੈਂ, ਵੱਡਾ ਮਰ ਗਿਆ। ਕੁਆਰਾ।
ਕੁਆਰੇ ਦੇ ਲੜ ਲਾ ਦਿੰਦੇ ਨੇ, ਉਹਦੇ ਘਰ ਵਾਲੀ ਬਣ ਜਾਂਦੀ ਆ ਉਹ, ਹੈਂ।
ਅੱਛਾ।
ਹਾਂ।
ਜਿਵੇਂ ਹੁਣ ਆਇਆ ਗੱਲ ਵੀ ਜਿਵੇਂ ਛੋਟੇ ਦੇ ਵੀ ਬਹੂ ਹੋਵੇ, ਵੱਡੇ ਦੇ ਵੀ ਬਹੂ ਹੋਵੇ, ਵੱਡੇ ਨੂੰ ਕੁਛ ਹੋ ਗਿਆ, ਫਿਰ ਉਹ ਬਹੂ ਕਿੱਥੇ ਜਾਊ, ਛੋਟੇ ਦੇ ਤਾਂ ਪਹਿਲੀ ਬਹੂ ਹੈਗੀ।
ਬੌਲਾ ਹੈ, ਜਦੋਂ ਛੋਟੇ ਕੋਲ ਪਹਿਲੀ ਬਹੂ ਆ ਭਾਈ, ਉਹਨੂੰ ਉਹਦੇ ਲੜ ਨਹੀਂ ਲਾਉਂਦੇ। ਮੰਨ ਲਾ ਜੇ ਸਿਆਣੇ ਬੰਦੇ ਸੋਚਣ ਵਿਚਾਰ ਕਰਨ ਤਾਂ ਉਹਦੀ ਰਿਸ਼ਤੇਦਾਰੀ 'ਚ ਕੋਈ ਦੇਖ ਕੇ ਵੀ ਠੀਕ ਆ ਭਾਈ, ਆਹ ਮੁੰਡਾ ਵਧੀਆ, ਮੁੰਡੇ ਦੀ ਰਾਏ ਕਰਕੇ ਹਨਾ, ਮੁੰਡੇ ਦੀ ਗੱਲ ਪੁੱਛ ਕੇ ਫੇਰ ਲੜ ਲਾ ਦਿੰਦੇ ਨੇ ਦੋਨਾਂ ਦੀ ਸਹਿਮਤੀ ਨਾਲ।
ਹਾਂ, ਜਿਵੇਂ ਹੁਣ ਛੋਟੇ ਦੇ ਬਹੂ ਆ, ਵੱਡੇ ਨੂੰ ਕੁਛ ਹੋ ਗਿਆ, ਜਿਵੇਂ ਉਹਨਾਂ ਦੇ ਘਰੇ ਕੋਈ ਰਿਸ਼ਤੇਦਾਰ ਰਹਿੰਦਾ ਹੋਵੇ, ਉਹ ਮਿਲ ਜੂ?
ਹਾਂ, ਉਹਦੇ ਲੜ ਲਾ ਦਿੰਦੇ ਨੇ, ਸਾਰਿਆਂ ਦੀ ਸਹਿਮਤੀ ਹੋਣੀ ਚਾਹੀਦੀ ਆ, ਫਿਰ ਉਹਦੇ ਲੜ ਲੱਗ ਜਾਂਦੀ ਆ। ਹਾਂ।
ਅੱਛਾ, ਜਿਹੜਾ ਭਾਵੇਂ ਉਹਨਾਂ ਦੇ ਰਿਸ਼ਤੇਦਾਰ ਰਹਿੰਦਾ ਹੋਵੇ।
ਹਾਂ, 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 ਕੋਈ ਨਹੀਂ, ਹਾਂ, ਹਾਂ, ਸਹਿਮਤੀ ਹੋਣੀ ਚਾਹੀਦੀ ਹੈ।
ਐ ਫਿਰ ਮਿਲ ਜਾਂਦੀ ਆ।
ਹਾਂ।